लो जी, हो गए शुरू।
ਦਿਲਜੀਤ ਨੇ ਮੁੜ ਆਪਣਾ ਵੱਡਾ ਦਿਲ ਵਿਖਾਇਆ ਹੈ, I T cell ਵਾਲਿਆਂ ਨੂੰ ਇੰਪੋਰਟੈਂਟ ਫੀਲ ਕਰਾਇਆ ਹੈ। ਸਰਕਾਰ ਦੀ ਕੋਈ ਨੌਕਰੀ ਵਾਲੀ ਸਕੀਮ ਚੱਲੇ ਨਾ ਚੱਲੇ, ਦੁਸਾਂਝਾਂ ਵਾਲੇ ਨੇ ਟਰੋਲਾਂ ਦੀ ਨਰੇਗਾ ਸਕੀਮ ਦੇ ਫੰਡ ਮੁੜ ਜਾਰੀ ਕਰ ਦਿੱਤੇ ਨੇ।
अब यार, इन सब का मैं क्या ही रिप्लाई करूं, बताओ। एक्चुअली मैं रिप्लाई करूंगा।
ਲੇਟੈਸਟ ਸੋਸ਼ਲ ਮੀਡੀਆ ਪੋਸਟ ਵਿੱਚ ਗੋਬਰ ਮੱਥੇ ਝੰਬ ਸੁੱਟੇ ਨੇ, ਦੇਸ਼ ਭਗਤੀ ਵਾਲੀ ਸਫਾਈ ਵੀ ਦੇ ਛੱਡੀ। ਸਫਾਈ ਦੇਣ ਦੀ ਕਿਸੇ ਨੂੰ ਕਿਉਂ ਲੋੜ ਪੈਂਦੀ ਹੈ, ਇਹ ਤਾਂ ਹੁਣ ਨਿਊ ਇੰਡੀਆ ਵਿੱਚ ਸਫਾਈ ਮੰਗਣ ਵਾਲਿਆਂ ਨੇ ਦੱਸਣਾ ਹੈ। ਟਵੀਟ ਵਿੱਚ ਪੰਜਾਬ ਲਿਖ ਕੇ ਨਾਲ ਇੰਡੀਆ ਦਾ ਝੰਡਾ ਲਾਇਆ ਹੈ ਦਿਲਜੀਤ ਨੇ। ਫਿਰ ਹਿੰਦੀ ਵਾਲਿਆਂ ਨੂੰ ਹਿੰਦੀ ਵਿੱਚ ਹੀ ਐਡਰੈਸ ਕੀਤਾ ਹੈ ਕਿ किसी एक ट्वीट में अगर पंजाब के साथ ਫਲੈਗ ਮੈਂਸ਼ਨ ਰਹਿ ਗਿਆ ਤਾਂ ਕਨਸਪੀਰੇਸੀ ਪੁੱਛਿਆ ਹੈ। ਨਾਲੇ ਕਹਿੰਦਾ ਬੰਗਲੁਰੂ ਵਾਲੇ ਟਵੀਟ ਵਿੱਚ ਵੀ ਰਹਿ ਗਿਆ ਸੀ ਝੰਡਾ। ਇਸ਼ਾਰਾ ਸ਼ਾਇਦ ਇਹ ਹੈ ਕਿ ਬੰਗਲੁਰੂ ਵੇਲੇ ਪਰਮ ਮਨੁੱਖ ਦੇ ਕਲੋਨਾਂ ਦੀ ਆਰਮੀ ਨੇ ਰੌਲਾ ਨਹੀਂ ਸੀ ਪਾਇਆ, ਤਨਖਾਹ ਦਾ ਪੂਰ ਨਹੀਂ ਸੀ ਪਾਇਆ। ਵੈਸੇ ਭਾਰਤ ਦੇ ਝੰਡੇ ਨੂੰ ਥਾਂ ਥਾਂ ਆਪਣੀ ਪਛਾਣ ਸਾਬਤ ਕਰਨ ਦੀ ਲੋੜ ਕਿਉਂ ਪੈਂਦੀ ਅੱਜ ਕੱਲ੍ਹ, ਇਹ ਤਾਂ ਅੱਜ ਕੱਲ੍ਹ ਦੇ ਇੰਜੀਨੀਅਰਡ ਦੇਸ਼ ਭਗਤ ਹੀ ਦੱਸਣਗੇ। ਪੰਜਾਬ ਦਾ ਵੱਡਾ ਹਿੱਸਾ ਵੈਸੇ ਪਰਲੇ ਪਾਸੇ ਹੈ, ਪੰਜਾਬੀ ਬੋਲਣ ਵਾਲੇ ਵੀ ਉੱਧਰ ਹੀ ਜ਼ਿਆਦਾ ਨੇ ਤੇ ਸੱਚੀ ਜ਼ਿਆਦਾਤਰ ਪੰਜਾਬੀ ਤਾਂ ਮੁਸਲਮਾਨ ਹੁੰਦੇ ਨੇ। ਜੇ ਇਹਨਾਂ ਟਰੋਲਾਂ ਦੇ ਹਿਸਾਬ ਨਾਲ ਚੱਲਾਂਗੇ ਤਾਂ ਭਾਰਤ ਦਾ ਝੰਡਾ ਲਾਉਣ ਦੀ ਲੋੜ ਹੀ ਨਹੀਂ, ਬਸ ਪਾਕਿਸਤਾਨ ਦਾ ਲਾ ਕੇ ਉਸ ਉੱਪਰ ਕਾਂਟਾ ਮਾਰਨਾ ਪਵੇਗਾ। ਚਾਹੁੰਦੇ ਇਹੀ ਨੇ। ਦਿਲਜੀਤ ਦੇ ਟਵੀਟ ਵੱਲ ਮੁੜਦੇ ਹਾਂ। ਅੱਗੋਂ ਕਹਿੰਦਾ ਹੈ ਕਿ ਅਗਰ ਪੰਜਾਬ ਕੋ ਪੰਜਾਬ ਲਿਖਾ ਤਾਂ ਕਨਸਪੀਰੇਸੀ। ਇਹਦੇ ਵਿੱਚ ਸਪੈਲਿੰਗ ਦੀ ਗੱਲ ਹੈ, P A N J A B Diljit ਨੇ ਲਿਖੇ, ਉਂਝ ਰਸਮੀ spelling P U N J A B ਨੇ। ਦਿਲਜੀਤ ਕਹਿੰਦਾ ਜਿਵੇਂ ਮਰਜ਼ੀ ਲਿਖ ਲਵੋ, ਪੰਜਾਬ ਪੰਜਾਬ ਹੀ ਰਹਿਣਾ ਹੈ। ਪੰਜ ਆਬ ਪੰਜ ਪਾਣੀ, ਫਾਈਵ ਰਿਵਰਸ। ਜੇ ਟਰੋਲਾਂ ਨੇ ਨਕਸ਼ਾ ਵੇਖ ਲਿਆ ਤਾਂ ਮੁੜ ਦੰਦਲਾਂ ਪੈ ਜਾਣਗੀਆਂ ਕਿ ਇਹਨਾਂ ਵਿੱਚੋਂ ਕੁਝ ਨਦੀਆਂ ਤੇ ਪਾਕਿਸਤਾਨ 'ਚ ਨੇ, ਕੁਝ ਬਾਰਡਰ ਦੇ ਦੋਵਾਂ ਪਾਸੇ ਵਹਿੰਦੀਆਂ ਨੇ। ਉਹ ਗੋਬਰ ਮੱਥੇ ਵਾਲਿਓ, ਟਰੰਪ ਤੇ ਟਵਿੱਟਰ ਇਹਨਾਂ ਦੋਵਾਂ ਦੇ ਮਾਲਕ ਇਲੋਨ ਮਸਕ, ਉਹਨਾਂ ਨੂੰ ਚਿੱਠੀ ਭੇਜੋ ਕਿ ਨਦੀਆਂ ਦੇ ਵੀ ਟਵਿੱਟਰ ਅਕਾਊਂਟ ਹੋਣੇ ਚਾਹੀਦੇ ਨੇ, ਜੋ ਟਰੋਲ ਉਹਨਾਂ ਨੂੰ ਡਾਇਰੈਕਟ ਗਾਲਾਂ ਕੱਢ ਸਕਣ। ਕਿਉਂ ਜਾਨੀ ਹੈ ਬਾਰਡਰ ਪਾਰ, ਕਿਉਂ ਵਹਿੰਦੀ ਹੈ ਸਰਹੱਦਾਂ ਤੋਂ ਬੇਖੌਫ, ਹੋਵੇਂਗੀ ਤੂੰ ਰਾਵੀ ਰੂਵੀ, ਅਸੀਂ ਵੀ ਪਰਮ ਮਨੁੱਖ ਦੇ ਕਰਿੰਦੇ ਹੁੰਨੇ ਆ। ਖੈਰ, ਅੰਗਰੇਜ਼ੀ ਦੇ ਸਪੈਲਿੰਗ ਵਾਲਾ ਝਗੜਾ ਗੋਬਰ ਮੱਥਿਆਂ ਪੱਲੇ ਪਵੇ ਨਾ ਪਵੇ, ਇਸ ਦਾ ਮੂਲ ਸਿਰਫ ਗ੍ਰਾਮਰ ਨਹੀਂ। ਕੁਝ ਕਹਿੰਦੇ ਨੇ ਕਿ ਸਾਨੂੰ ਗੁਲਾਮ ਕਰਨ ਵਾਲੇ ਇਸ ਨੂੰ ਗਲਤ ਲਿਖਦੇ ਰਹੇ, ਕੁਝ ਸਿਆਣੇ ਵੀ ਕਹਿੰਦੇ ਕਿ ਯੂ ਨਾਲ ਲਿਖਦੇ ਆ ਤਾਂ ਪੰਜਾਬ ਪੜਿਆ ਜਾਂਦਾ ਹੈ। ਉਹ ਮੈਨੂੰ ਡਰ ਇਹ ਹੈ ਕਿ ਕਿਸੇ ਅੰਗਰੇਜ਼ ਨੇ ਜੇ ਪੀ ਏ ਐਨ ਪੈਨ ਤੇ ਜੇ ਏ ਬੀ ਜੈਬ ਪੜ੍ਹ ਦੇਣਾ ਹੈ, ਫਿਰ ਕੀ ਕਰਾਂਗੇ? ਪੈਨ ਜੈਬ। ਇਹ ਅੰਗਰੇਜ਼ੀ ਦੀ ਫਿਤਰਤ ਹੈ ਜਿਹੜੀ ਦੀ ਸਕ੍ਰਿਪਟ ਵਿੱਚ ਮਾਤਰਾਵਾਂ ਨਹੀਂ ਨੇ। ਸਪੈਲਿੰਗ ਵਾਲਾ ਮਸਲਾ ਵੈਸੇ ਇਤਿਹਾਸਕ ਹੈ। ਦੋਵਾਂ ਪਾਸੇ ਪੈਂਦੀ ਪੰਜਾਬ ਯੂਨੀਵਰਸਿਟੀ ਦੇ ਲਾਹੌਰ ਤੇ ਚੰਡੀਗੜ੍ਹ 'ਚ ਵੱਖ-ਵੱਖ ਸਪੈਲਿੰਗ ਨੇ। ਪਾਕਿਸਤਾਨ ਵਾਲੀ ਵਿੱਚ ਯੂ ਹੈ, ਚੰਡੀਗੜ੍ਹ ਵਾਲੀ ਵਿੱਚ ਏ। ਦਿਲਜੀਤ ਨੇ ਚੰਡੀਗੜ੍ਹ ਵਾਲੀ ਦੀ ਵੈਬਸਾਈਟ ਦਾ ਸਕਰੀਨਸ਼ਾਟ ਵੀ ਸ਼ੇਅਰ ਕੀਤਾ ਹੈ, ਪਰ ਟਰੋਲਾਂ ਦੇ ਦਿਮਾਗ ਹੀ ਨਹੀਂ, ਅੱਖਾਂ ਵੀ ਬੰਦ ਨੇ ਲੱਗਦਾ ਹੈ। ਕਈਆਂ ਨੇ ਦਲੀਲ ਦਿੱਤੀ ਹੈ ਕਿ ਦਿਲਜੀਤ ਪੀ ਏ ਵਾਲੇ ਸਪੈਲਿੰਗ ਨਾ ਲਿਖੇ ਕਿਉਂਕਿ ਇਹ ਪਾਕਿਸਤਾਨ ਵਾਲੇ ਪੰਜਾਬ ਦੇ ਸਪੈਲਿੰਗ ਨੇ। ਕਹਿੰਦਾ ਮੈਂ ਤਾਂ ਅੱਗੇ ਤੋਂ ਇੰਜ ਲਿਖ ਦੇਣਾ ਹੈ, ਗੁਰਮੁਖੀ ਵਿੱਚ ਲਿਖ ਦਿੰਦਾ ਹੈ ਪੰਜਾਬ, ਤਾਂ ਸ਼ੁਕਰ ਹੈ ਨਾਲੇ ਸ਼ਾਹਮੁਖੀ ਵਿੱਚ ਨਹੀਂ ਜੇ ਲਿਖ ਦਿੱਤਾ। ਦਿਲਜੀਤ ਅੱਗੇ ਲਿਖਦਾ ਹੈ ਕਿ ਤੁਸੀਂ ਨਹੀਂ ਹਟਣਾ, ਮੈਨੂੰ ਪਤਾ ਹੈ, ਲੱਗੇ ਰਹੋ।
ਕਿੰਨੀ ਵਾਰੀ ਪ੍ਰੂਵ ਕਰੀਏ that we love India? Diljit ਨੂੰ ਪਿਆਰ ਕਰਨ ਵਾਲੇ ਕਹਿੰਦੇ ਰਹਿੰਦੇ ਨੇ ਕਿ ਇਹਨਾਂ ਨੂੰ ਕਿਉਂ ਪ੍ਰੂਵ ਕਰਨਾ ਹੈ, ਪਰ ਦਿਲਜੀਤ ਵੀ ਅਜੀਬ ਹੈ, ਕਦੇ ਪਾਕਿਸਤਾਨੀ ਫੈਨ ਨੂੰ ਸਟੇਜ ਉੱਪਰ ਬੁਲਾ ਲੈਂਦਾ ਹੈ, ਫਿਰ ਦਿੱਲੀ ਵਿੱਚ ਤਿਰੰਗਾ ਝੰਡਾ ਚੁੱਕ ਕੇ ਇਨਸਾਨਾਂ ਨੂੰ ਇਨਸਾਨ ਸਮਝਣ ਵਾਲੀ ਗੱਲ, ਦੁਸ਼ਮਣੀਆਂ ਤੋਂ ਪਰੇ ਦੀ ਗੱਲ ਕਰਨ ਦੀ ਜੁਰਤ ਰੱਖਦਾ ਹੈ। ਗੋਬਰ ਮੱਥਿਆਂ ਲਈ ਆਊਟ ਆਫ ਸਿਲੇਬਸ ਹੋ ਜਾਂਦਾ ਹੈ। ਟਵੀਟ ਵਿੱਚ ਐਂਡ ਵਿੱਚ ਫਿਰ ਪੁੱਛ ਲੈਂਦਾ ਹੈ, ਕੋਈ ਨਵੀਂ ਗੱਲ ਕਰੋ ਯਾਰ, ਜਾਂ ਤੁਹਾਨੂੰ ਟਾਸਕ ਹੀ ਇਹ ਮਿਲਿਆ ਹੈ? ਹਮੇਸ਼ਾ ਵਾਂਗ ਇਸ ਟਵੀਟ ਹੇਠਾਂ ਗਾਲਾਂ ਤੇ ਨਫ਼ਰਤ ਦੀ ਫੈਕਟਰੀ ਦੇ ਚਲੰਤ ਮਜ਼ਦੂਰ ਲੱਗੇ ਹੋਏ ਨੇ ਆਪਣੇ ਕੰਮ। ਇਸ ਤੋਂ ਇਲਾਵਾ ਇੱਕ ਹਮਦਰਦ ਨੇ ਤਾਂ ਟਵੀਟ ਕਰਕੇ ਸਰਲ ਸ਼ਬਦਾਂ ਵਿੱਚ ਕਹਿ ਹੀ ਦਿੱਤਾ ਕਿ ਜੇਕਰ ਦਿਲਜੀਤ ਵਰਗੇ ਰੁਤਬੇ ਦੇ ਬੰਦੇ ਨਾਲ ਇਹ ਵਫਾਦਾਰੀ ਵਾਲਾ ਟੈਸਟ ਹੋ ਰਿਹਾ ਹੈ ਤਾਂ ਆਮ ਲੋਕਾਂ ਦਾ ਸੋਚੋ। ਫਿਰ ਵੀ ਕਈ ਦਿਲਜੀਤ ਨੂੰ ਇਹ ਸਲਾਹ ਦੇ ਰਹੇ ਨੇ ਕਿ ਇਹਨਾਂ ਟਰੋਲਾਂ ਨੂੰ ਨਜ਼ਰਅੰਦਾਜ਼ ਕਰੋ, ਕੁੱਤੇ ਭੌਂਕਣ ਦਿਓ, ਹਾਥੀ ਬਣੋ, ਅਗਾਂਹ ਵਧੋ। ਪਹਿਲੀ ਗੱਲ, ਕੁੱਤੇ ਨਫ਼ਰਤੀ ਨਹੀਂ ਹੁੰਦੇ, ਇਸ ਲਈ ਇਹ ਮੁਹਾਵਰਾ ਬਦਲੋ, ਸੌਰੀ ਮਜਨੂ। ਦੂਜਾ ਇਹ ਕਿ ਜਦੋਂ ਲੱਕੜ ਬੱਗਿਆਂ ਤੇ ਜਾਲੀ ਸ਼ੇਰਾਂ ਦਾ ਰਾਜ ਹੋਵੇ, ਉਦੋਂ ਹੀ ਹਾਥੀ ਨੇ ਆਪਣਾ ਕੱਦ ਕਾਠ ਰੁਤਬਾ ਵਰਤਣਾ ਹੁੰਦਾ ਹੈ।
सभी का खून शामिल है यहां की मिट्टी में।
सभी का खून है शामिल यहां की मिट्टी में।
किसी के बाप का हिंदुस्तान थोड़ी है।
ਹਾਥੀ ਤਾਂ ਕਈ ਤੁਰੇ ਫਿਰਦੇ ਨੇ ਨਾ ਨੀਵੀਂ ਪਾ ਕੇ, ਤੇ ਕਈ ਲੱਕੜ ਬੱਗਿਆਂ ਨਾਲ ਹੀ ਰਲ ਗਏ ਨੇ। ਉਮੀਦ ਹੈ ਦਿਲਜੀਤ ਸ਼ਾਹੀ ਪਰੇਡ ਵਾਲੇ ਹਾਥੀਆਂ ਵਿੱਚ ਸ਼ਾਮਲ ਨਹੀਂ ਹੋਵੇਗਾ। ਚਲੋ ਉਮੀਦ ਵਾਲੀ ਗੱਲ ਤੇ ਹੀ ਗੱਲ ਮੁਕਾਉਂਦੇ ਹਾਂ। ਉਮੀਦ ਲੈ ਕੇ ਇੱਕ ਹੋਰ ਟਾਈਪ ਦੇ ਲੋਕ ਵੀ ਦਿਲਜੀਤ ਦੇ ਟਵੀਟ ਹੇਠਾਂ ਬੈਠੇ ਨੇ। ਇੱਕ ਨੇ ਮੌਕਾ ਵੇਖ ਕੇ ਪੂਰਾ ਸੇਮ ਟੂ ਸੇਮ ਕੁੜਤਾ ਚਾਦਰਾ ਲਾ ਕੇ ਟਿਕਟਾਂ ਮੰਗ ਛੱਡੀਆਂ ਨੇ। ਕਹਿੰਦਾ, ਵੀਰੇ ਮੈਂ ਪੂਰੀ ਤਿਆਰੀ ਕਰਕੇ ਗਿਆ ਸੀ ਚੰਡੀਗੜ੍ਹ, ਪਰ ਟਿਕਟ ਨਹੀਂ ਮਿਲੀ, ਸਿੱਧਾ ਅੱਗੇ ਵਾਲੀ ਟਿਕਟ ਬੰਬਈ ਵਾਲੇ ਸ਼ੋਅ ਦੀ ਮੰਗੀ ਹੈ ਬੰਦੇ ਨੇ। ਦਿਲਜੀਤ ਨੂੰ ਅਪੀਲ ਹੈ ਕਿ ਟਰੋਲਾਂ ਲਈ ਨੌਕਰੀ ਸਕੀਮ ਜ਼ਰੂਰ ਚਲਾਵੇ, ਫੰਡ ਜਾਰੀ ਕਰੀ ਜਾਵੇ, ਪਰ ਇਸ ਵੀਰੇ ਲਈ ਸ਼ਗਨ ਸਕੀਮ ਵੀ ਲਿਆਵੇ। ਰੱਬ ਰਾਖਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਜੇ ਚੰਗਾ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਵੀਡੀਓ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।